ਦੋਸਤੋ, ਜਿਵੇਂ ਕਿ ਬਾਸਮਤੀ ਦਾ ਰਕਬਾ ਕਾਫੀ ਜ਼ਿਆਦਾ ਇਸ ਵਾਰ ਵੱਧ ਚੁੱਕਿਆ ਹੈ। ਪਿਛਲੇ ਸਾਲ ਬਾਸਮਤੀ ਦੇ ਕਾਫੀ ਜ਼ਿਆਦਾ ਰੇਟ ਵਧੀਆ ਮਿਲੇ ਸਨ। ਸੋ ਉਸੇ ਤੋਂ ਉਤਸ਼ਾਹਿਤ ਹੋ ਕੇ ਕਿਸਾਨਾਂ ਨੇ ਇਸ ਵਾਰ ਹੋਰ ਕਾਫੀ ਜ਼ਿਆਦਾ ਰਕਬਾ ਵਧਾਇਆ ਬਾਸਮਤੀ ਫਸਲਾਂ ਹੇਠ। ਨਾਲ ਨਾਲ ਦੱਸ ਦਈਏ ਕਿ ਸਰਕਾਰਾਂ ਵੱਲੋਂ, ਚਾਹੇ ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ, ਇਹਨਾਂ ਵੱਲੋਂ ਵੀ ਪੂਰੀ ਤਰ੍ਹਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਬਾਸਮਤੀ ਚੌਲ ਜਿਹੜਾ ਪਹਿਲ ਦੇ ਆਧਾਰ ਤੇ ਸਹੀ ਰੇਟ ਦੇ ਉੱਪਰ ਵਿਕਰੀ ਹੋਵੇਗੀ, ਸਹੀ ਰੇਟ ਤੇ ਵਿਕੇਗਾ। ਪਰ ਅਜਿਹਾ ਇਸ ਵਕਤ ਵਰਤਾਰਾ ਨਹੀਂ ਵੇਖਣ ਨੂੰ ਮਿਲ ਰਿਹਾ। ਚੌਲ ਦੀਆਂ ਕਾਫੀ ਸਮੇਂ ਤੋਂ ਕੀਮਤਾਂ ਕਾਫੀ ਘੱਟ ਚੱਲ ਰਹੀਆਂ ਨੇ, ਪਰ ਹੁਣ ਜੇਕਰ ਤਾਜ਼ਾ ਮੰਡੀ ਭਾਅ ਦੀ ਗੱਲ ਕੀਤੀ ਜਾਵੇ, ਜਿਵੇਂ ਕਿ 2500-2600 ਦੇ ਆਲੇ ਦੁਆਲੇ 1509 ਵੈਰਾਈਟੀ ਜਾਂ ਫਿਰ 17-18 ਕੀਮਤ ਜਿਹੜੀ ਉਸ ਦੀ ਲਗਭਗ 3200-3300 ਚੱਲ ਰਹੀ ਸੀ, ਉਹ 4 ਸਤੰਬਰ 2024 ਨੂੰ ਵੱਧ ਕੇ 150 ਰੁਪਏ ਦੇ ਵਾਧੇ ਨਾਲ ਲਗਭਗ 3450 ਰੁਪਏ ਆ 17-18, ਤੇ ਇਸੇ ਤਰ੍ਹਾਂ 1509 ਵੈਰਾਈਟੀ ਉਸ ਦਾ ਭਾਅ 2850 ਰੁਪਏ ਵੱਧ ਤੋਂ ਵੱਧ ਲੱਗਿਆ ਹੈ। ਹਰਿਆਣਾ ਦੀ ਮੰਡੀਆਂ ਦੇ ਵਿੱਚ ਬਹੁਤੇ ਥਾਵਾਂ ਦੇ ਉੱਪਰ 1509 ਬਾਸਮਤੀ ਲਗਭਗ 2400-2500 ਰੁਪਏ ਤੋਂ ਤੇ ਇਸੇ ਤਰ੍ਹਾਂ ਹੀ 27, 2750 ਰੁਪਏ ਤੱਕ ਰਿਹਾ। ਪਰ ਕੁਛ ਇੱਕ ਢੇਰੀਆਂ ਜਿਹੜੀਆਂ ਨੇ ਉਹ 2800 ਜਾਂ ਫਿਰ ਥੋੜ੍ਹਾ ਜਿਹਾ ਉੱਪਰ ਵਿਕੀਆਂ ਨੇ। ਗੱਲ ਕੀਤੀ ਜਾਵੇ ਅੰਤਰਰਾਸ਼ਟਰੀ ਬਾਜ਼ਾਰ ਦੀ, ਤਾਂ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਥਾਈਲੈਂਡ ਦੇਸ਼ ਵੱਲੋਂ ਆਪਣਾ ਚੌਲ, ਖਾਸ ਕਰਕੇ ਕਣੀ ਟੋਟਾ, ਮੋਟੇ ਚੌਲ ਦਾ ਟੋਟਾ ਟੁਕੜਾ ਜਿਹੜਾ ਚੌਲ ਹੈ, ਉਸ ਨੂੰ ਵੱਡੇ ਪੱਧਰ ਤੇ ਵੇਚਿਆ ਜਾ ਰਿਹਾ। ਪਰ ਜਿੰਨੀਆਂ ਉਹ ਕੀਮਤਾਂ ਨੇ, ਉਸ ਦੇ ਨੇੜੇ ਤੇੜੇ ਭਾਰਤ ਸਰਕਾਰ ਜਿਹੜੀ ਹੈ ਮਾਲ ਆਪਣਾ ਵੇਚਣ ਨੂੰ ਤਿਆਰ ਨਹੀਂ, ਕਿਉਂਕਿ ਕੀਮਤਾਂ ਘੱਟ ਵਿਖਾਈ ਦੇ ਰਹੀਆਂ ਨੇ। ਤੇ ਇਸੇ ਤਰ੍ਹਾਂ ਹੀ 950 ਡਾਲਰ ਪ੍ਰਤੀ 10 ਕੁਇੰਟਲ ਦਾ ਜਿਹੜਾ ਭਾਰਤ ਸਰਕਾਰ ਵੱਲੋਂ ਰੇਟ ਤੈਅ ਕੀਤਾ ਗਿਆ, ਫਿਕਸ ਕੀਤਾ ਗਿਆ ਕਿ ਵਪਾਰੀ ਜੇਕਰ ਵਿਦੇਸ਼ਾਂ ਦੇ ਵਿੱਚ, ਬਾਹਰਲੇ ਦੇਸ਼ਾਂ 'ਚ ਕੋਈ ਸੌਦਾ ਕਰਦੇ ਨੇ ਤਾਂ ਉਹ 950 ਡਾਲਰ ਤੋਂ ਉੱਪਰ ਹੀ ਕਰ ਸਕਣਗੇ। ਉਸ ਤੋਂ ਹੇਠਾਂ ਜਿਹੜੀ ਕਹਿ ਲਈਏ ਕਿ ਇੱਕ ਕਿਸਮ ਦੀ ਪਾਬੰਦੀ ਹੈ, ਉਹ ਚੌਲ ਬਾਹਰ ਨਹੀਂ ਭੇਜ ਸਕਦੇ, ਚਾਹੇ ਬਾਸਮਤੀ ਚੌਲ ਹੈ ਜਾਂ ਮੋਟਾ ਚੌਲ ਹੈ। ਸੋ ਸਾਰੇ ਤਰ੍ਹਾਂ ਦੇ ਬਾਜ਼ਾਰ ਜਿਹੜਾ ਲੜਖੜਾਇਆ ਹੋਇਆ ਤੇ ਹੁਣ ਵੱਡੇ ਪੱਧਰ ਤੇ ਬਾਜ਼ਾਰਾਂ ਦੇ ਵਿੱਚ ਬਾਸਮਤੀ ਤੇ ਇਸ ਤੋਂ ਇਲਾਵਾ ਟੋਟਾ ਚੌਲ ਤੇ ਮੋਟਾ ਚੌਲ ਉਹ ਵੱਡੇ ਪੱਧਰ ਤੇ ਬਾਜ਼ਾਰ ਦੇ ਵਿੱਚ, ਭਾਰਤੀ ਬਾਜ਼ਾਰ ਦੇ ਵਿੱਚ ਹੀ ਉਤਾਰਿਆ ਗਿਆ ਤਾਂ ਕਿ ਕੁਛ ਨਾ ਕੁਛ ਵਿਕਰੀ ਹੋਵੇ, ਸਟਾਕ ਜਿਹੜਾ ਉਹ ਥੋੜ੍ਹਾ ਮੋਟਾ ਘਟੇ, ਕਿਉਂਕਿ ਨਵੀਂ ਫਸਲ ਜਿਹੜੀ ਆ ਉਹ ਵਿਕਣੀ ਸ਼ੁਰੂ ਹੋ ਚੁੱਕੀ ਹੈ ਬਾਜ਼ਾਰ ਦੇ ਵਿੱਚ, ਮੰਡੀਆਂ ਦੇ ਵਿੱਚ ਨਵੀਂ ਫਸਲ ਆ ਰਹੀ ਹੈ। ਸੋ ਜਿਸ ਤਰ੍ਹਾਂ ਮਾਮੂਲੀ ਜਿਹਾ ਵਾਧਾ 4 ਸਤੰਬਰ ਵੇਖਣ ਨੂੰ ਮਿਲਿਆ, ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਤੇ ਖਾਸ ਕਰਕੇ ਪੰਜਾਬ ਸਰਕਾਰ, ਉਸ ਨੂੰ ਵੇਖਣਾ ਪਏਗਾ, ਕੋਈ ਚਾਰਾਜੋਈ ਕਰਨੀ ਪਵੇਗੀ ਤਾਂ ਕਿ ਸਹੀ ਰੇਟ ਕਿਸਾਨਾਂ ਨੂੰ ਮਿਲ ਸਕਣ। ਜਿਹੜੇ ਕਿਸਾਨ ਵੀਰਾਂ ਨੇ ਖਾਸ ਕਰਕੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ ਨੇ, ਉਹ ਇਸ ਵਾਰ ਬਹੁਤ ਜ਼ਿਆਦਾ ਮਾਯੂਸ ਨੇ। ਕਾਫੀ ਵੱਡਾ ਨੁਕਸਾਨ ਉਹਨਾਂ ਨੂੰ ਉਠਾਉਣਾ ਵੀ ਪੈ ਰਿਹਾ ਤੇ ਅੱਗੇ ਵੀ ਸੰਭਾਵਨਾਵਾਂ ਨੇ। ਜੇਕਰ ਸਰਕਾਰ ਨੇ ਇਸ ਸਥਿਤੀ ਨੂੰ ਸਹੀ ਢੰਗ ਨਾਲ ਨਾ ਸੰਭਾਲਿਆ ਤਾਂ ਆਉਂਦੇ ਸਾਲਾਂ ਦੇ ਦੌਰਾਨ ਬਾਸਮਤੀ ਹੇਠ ਰਕਬਾ ਵਧਣ ਦੀ ਬਜਾਏ ਘਟ ਸਕਦਾ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਕਣੀ ਟੋਟਾ ਹੈ, ਜਿਵੇਂ ਇਸ ਤਰ੍ਹਾਂ ਥਾਈਲੈਂਡ ਦੀ ਆਪਾਂ ਉਦਾਹਰਨ ਦਿੱਤੀ ਹੈ, ਗੱਲਬਾਤ ਕੀਤੀ ਹੈ ਤੁਹਾਡੇ ਨਾਲ ਸਾਂਝੀ, ਸੋ ਇਸ ਤਰ੍ਹਾਂ ਜਿਹੜੇ ਵਿਦੇਸ਼ਾਂ ਦੇ ਵਿੱਚ ਜਿਹੜੇ ਜਿਹੜੇ ਦੇਸ਼ ਚੌਲ ਪੈਦਾ ਕਰਦੇ ਨੇ, ਉਹਨਾਂ ਦਾ ਮੰਡੀ ਦੇ ਵਿੱਚ ਵਧੀਆ ਜਗ੍ਹਾ ਬਣੀ ਹੋਈ ਹੈ, ਪਰ ਭਾਰਤ ਜਿਹੜਾ ਲਗਭਗ ਨਿਰਾਸ਼ ਹੈ। ਸੋ ਭਾਰਤ ਸਰਕਾਰ ਨੂੰ ਇਸ ਪਾਸੇ ਜ਼ਰੂਰ ਵੇਖਣਾ ਚਾਹੀਦਾ ਹੈ। ਉਦੋਂ ਇਹ ਕੰਮ ਨਹੀਂ ਕਰਨਾ ਚਾਹੀਦਾ ਕਿ ਜਦੋਂ ਸਾਰੀ ਫਸਲ ਵਿਕ ਕੇ ਵਪਾਰੀਆਂ ਕੋਲ ਜਾ ਚੁੱਕੀ ਹੋਵੇ, ਤਾਂ ਇਸ ਤੋਂ ਜਿਹੜੀ ਸਥਿਤੀ ਹੈ ਉਹ ਗਲਤ ਹੀ ਹੋ ਸਕਦੀ ਹੈ। ਤੇ ਜਿਹੜੇ ਕਿਸਾਨ ਨੇ, ਹੁਣ ਸਭ ਸਮਝਦਾਰ ਨੇ, ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਜਿੱਥੇ ਵੱਖ-ਵੱਖ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਕਰਦੀਆਂ ਨੇ, ਸੰਘਰਸ਼ ਕਰਦੀਆਂ ਨੇ, ਕਿਸਾਨ ਯੂਨੀਅਨਾਂ ਨੂੰ ਵੀ ਪਹਿਲ ਦੇ ਆਧਾਰ ਦੇ ਉੱਪਰ ਮੁੱਖ ਮੰਤਰੀ ਪੰਜਾਬ ਤੇ ਇਸੇ ਤਰ੍ਹਾਂ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਕਿਸਾਨਾਂ ਦੀ ਸਥਿਤੀ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ।